ਉਹਦਾ ਕਹਿਣਾ ਕਹਿੰਦੇ ਡਾਇਨਾਸੋਰ ਆਜੂ ਪਰ ਅਕਾਲੀਆਂ ਦੀ ਸਰਕਾਰ ਨਹੀਂ ਆਉਂਦੀ। ਸੋ ਇਸ ਕਰਕੇ ਭੁੱਲ ਜਾਣ ਵੀ ਉਹਨਾਂ ਦੀ ਸਰਕਾਰ ਆਊਗੀ, ਮੁਸ਼ਕਲ ਹੈ। ਹੁਣ ਤਾਂ ਦੇਖੋ ਆਉਣ ਵਾਲੇ ਸਮੇਂ 'ਚ ਜਿਹੜਾ ਕਲ੍ਹਾ ਮੱਚੀ ਹੋਈ ਹੈ ਅਕਾਲੀ ਦਲ 'ਚ, ਕਾਂਗਰਸ 'ਚ ਲਾ ਲਓ ਵੀ ਇੱਕ ਦੂਜੇ ਨੂੰ ਠਿੱਬੀ ਲਾਉਣ ਦੀ। ਅੱਜ ਅਸੀਂ ਮੋਗਾ ਵਿਖੇ ਆਏ, ਜਿੱਥੇ ਸਾਡੇ ਸਤਿਕਾਰਯੋਗ ਐਮ ਐਲ ਏ ਸਾਹਿਬ ਬੀਬਾ ਅਮਨਦੀਪ ਕੌਰ ਜੀ ਔਰ ਸਾਡੇ ਐਮ ਐਲ ਏ ਸਾਹਿਬ ਲਾਡੀ ਢੋਸ ਵੀਰ ਹੋਰੀ, ਇੱਥੇ ਅਸੀਂ ਜਿਹੜਾ ਐਸ ਟੀ ਪੀ ਪਲਾਂਟ ਹੈ ਜਿਹੜਾ ਉਹਦਾ ਉਦਘਾਟਨ ਜਿਹੜਾ ਕੀਤਾ, ਜਿਹਦੇ ਨਾਲ ਇੱਥੇ ਨੇੜੇ ਤੇੜੇ ਦੇ ਚਾਰ ਪਿੰਡ ਨੇ ਜਿਹੜੇ ਜਿਹੜੇ ਹੈਗਾ ਇੱਕ ਜੀਤ ਜੀਤ ਸਿੰਘ ਵਾਲਾ, ਬੁੱਕਣ ਵਾਲਾ, ਇੱਕ ਘੱਲ ਕਲਾਂ, ਇੱਕ ਸਿੰਘਾ ਵਾਲਾ, ਚਾਰ ਪਿੰਡਾਂ ਦੇ ਜਿਹੜਾ ਪੱਚੀ ਸੌ ਏਕੜ ਰਕਬੇ ਨੂੰ ਜਿਹੜਾ ਇਸ ਪਾਣੀ ਦਾ ਜਿਹੜਾ ਫਾਇਦਾ ਹੋਣਾ, ਕਿਉਂਕਿ ਸਾਡਾ ਧਰਤੀ ਦਾ ਪਾਣੀ ਦਾ ਲੈਵਲ ਹੈ ਜਿਹੜਾ ਉਹ ਲਗਾਤਾਰ ਨੀਚੇ ਚਲਾ ਜਾ ਰਿਹਾ। ਸੋ ਉਹਨੂੰ ਰੋਕਣ ਵਾਸਤੇ ਇਹ ਅਸੀਂ ਉਪਰਾਲਾ ਕਰ ਸਕਦੇ ਹਾਂ। ਅਸੀਂ ਜਿੱਥੇ ਮੈਂ ਕਿਸਾਨਾਂ ਨੂੰ ਬੇਨਤੀ ਕੀਤੀ ਹੈ, ਉੱਥੇ ਤੁਹਾਡੇ ਮਾਧਿਅਮ ਜ਼ਰੀਏ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਆਓ ਸਾਰੇ ਰਲ ਕੇ ਧਰਤੀ ਨੀਚੇ ਵਾਲਾ ਪਾਣੀ ਹੈ ਜਿਹੜਾ ਉਹਨੂੰ ਬਚਾਈਏ। ਔਰ ਉਹਨੂੰ ਬਚਾਉਣ ਦੇ ਕਈ ਤਰੀਕੇ ਹੋ ਸਕਦੇ ਨੇ, ਜਿਵੇਂ ਬਰਸਾਤਾਂ ਦਾ ਜਿਹੜਾ ਸਮਾਂ ਉਦੋਂ ਅਸੀਂ ਜ਼ਿਆਦਾ ਤੋਂ ਜ਼ਿਆਦਾ ਪਾਣੀ ਹੈ ਜਿਹੜਾ ਉਹ ਰਿਚਾਰਜ ਹੋਵੇ, ਧਰਤੀ ਦੇ ਵਿੱਚ ਜਾਵੇ, ਤਾਂ ਕਿ ਜਿਹੜਾ ਧਰਤੀ ਦਾ ਪਾਣੀ ਦਾ ਲੈਵਲ ਹੈ ਜਿਹੜਾ ਉਹ ਥੱਲੇ ਨਾ ਜਾ ਸਕੇ। ਔਰ ਇੱਦਾਂ ਦੇ ਜਿਹੜੇ ਪਲਾਂਟ ਨੇ ਉਹ ਪਲਾ ਹੋਰ ਵੀ ਬਹੁਤ ਸਾਰੇ ਪੰਜਾਬ ਦੇ ਵਿੱਚ ਲੱਗਣੇ ਨੇ। ਜਲਦੀ ਜਿਹੜਾ ਹੈਗਾ ਧਰਮਕੋਟ ਹਲਕੇ ਦੇ ਵਿੱਚ ਵੀ ਜਿਹੜਾ ਇੱਦਾਂ ਦਾ ਪਲਾਂਟ ਹੈ ਜਿਹੜਾ ਉਹ ਲਾਗੂ ਜੋ। ਹੋਰ ਵੀ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਜਿਵੇਂ ਕਿ ਛੱਪੜਾਂ ਦਾ ਪਾਣੀ ਹੈ ਉਹ ਉਹ ਵੇਸਟੇਜ ਹੁੰਦਾ, ਸੋ ਉਸ ਪਾਣੀ ਨੂੰ ਵੀ ਸੰਭਾਲ ਕੇ ਉਹਨੂੰ ਵੀ ਖੇ ਖੇਤੀ ਜਿਹੜੇ ਦੇਖੀਏ ਸਿੰਚਾਈ ਲਈ ਜਿਹੜਾ ਵਰਤਿਆ ਜਾਣਾ, ਜਿਹਦੇ ਨਾਲ ਕਿਸਾਨੀ ਨੂੰ ਫਾਇਦਾ ਹੋਣਾ। ਜਿਵੇਂ ਪੰਜਾਬ ਦਾ ਰਕਬਾ ਬਹੁਤ ਵੱਡਾ ਰਕਬਾ ਪੰਜਾਬ ਦਾ, ਸਾਢੇ ਪੰਜਾਹ ਲੱਖ ਹੈਕਟੇਅਰ ਰਕਬਾ, ਜਿਹਦੇ ਵਿੱਚੋਂ ਇਕਤਾਲੀ ਲੱਖ ਹੈਕਟੇਅਰ ਰਕਬਾ ਜਿਹੜਾ ਉਹ ਇਹਦੇ ਥੱਲੇ ਆ, ਫਸਲਾਂ ਥੱਲੇ ਆ। ਸੋ ਉਸ ਨੂੰ ਸਿੰਜਣ ਵਾਸਤੇ ਸਾਨੂੰ ਪਾਣੀ ਦੀ ਲੋੜ ਹੈ। ਸੋ ਇਸੇ ਕਰਕੇ ਇਹ ਪਾਣੀ ਨੂੰ ਸਹੀ ਤਰੀਕੇ ਨਾਲ ਖੇਤਾਂ 'ਚ ਲੈ ਕੇ ਜਾਣ ਵਾਸਤੇ ਉਹੋ ਜਿਹੇ ਪਲਾਂਟਾਂ ਦੀ ਜਿਹੜੀ।
ਸਰ, ਨਜਾਇਜ਼ ਮਾਈਨਿੰਗ ਨੂੰ ਲੈ ਕੇ ਵੀ ਪੁਲਿਸ ਨੂੰ ਹਦਾਇਤਾਂ ਦਿੱਤੀਆਂ ਗਈਆਂ ਔਰ ਉਹਨਾਂ ਨੂੰ ਚੇਤਾਵਨੀ ਵੀ ਦਿੱਤੀ ਗਈ ਹੈ, ਜਿਹੜੇ ਨਜਾਇਜ਼ ਮਾਈਨਿੰਗ ਕਰਦੇ ਆ ਬਖਸ਼ਿਆ ਨਹੀਂ ਜਾਏਗਾ।
ਨਹੀਂ ਦੇਖੋ, ਕਿਤੇ ਨਾ ਕਿਤੇ ਜੋ ਜਿਹੜੇ ਨਜਾਇਜ਼ ਮਾਈਨਿੰਗ ਹੁੰਦੀ ਆ ਉਹਦੇ ਨਾਲ ਸਰਕਾਰ ਦੇ ਰੈਵਨਿਊ ਨੂੰ ਘਾਟਾ ਪੈਂਦਾ। ਸੋ ਇਸ ਕਰਕੇ ਸਾਡਾ ਫਰਜ਼ ਬਣਦਾ, ਜਦੋਂ ਅਸੀਂ ਤਨਖਾਹਾਂ ਲੈਣੇ ਨੇ, ਹੋਰ ਕਰਨਾ, ਤਾਂ ਫਿਰ ਸਾਡੀ ਜ਼ਿੰਮੇਵਾਰੀ ਬਣਦੀ ਆ ਕਿ ਅਸੀਂ ਜਿਹੜੇ ਕੁਦਰਤੀ ਸਰੋਤ ਨੇ ਉਹਨਾਂ ਦੀ ਸੰਭਾਲ ਕਰਨਾ ਵੀ ਸਾਡਾ ਫਰਜ਼ ਬਣਦਾ। ਸੋ ਉਸ ਦੇ ਤਹਿਤ ਹੀ ਜਿਹੜੀ ਪੁਲਿਸ ਪ੍ਰਸ਼ਾਸਨ ਨੂੰ ਕਿਹਾ ਗਿਆ ਕਿ ਕੋਈ ਵੀ ਤੁਹਾਨੂੰ ਲੱਗਦਾ ਕੋਈ ਇੱਦਾਂ ਦਾ ਹੈਗਾ ਤਾਂ ਸਿੱਧਾ ਰਾਬਤਾ ਕਰ ਸਕਦੇ ਨੇ।
ਸਰ, ਇੱਕ ਸੁਖਬੀਰ ਸਿੰਘ ਬਾਦਲ ਨੇ ਅਕਾਲ ਤਖਤ ਤੋਂ ਮਾਫੀ ਮੰਗੀ ਹੈ ਕਿ ਸਾਡੀ ਸਰਕਾਰ ਵੇਲੇ ਜੇ ਕਿਸੇ ਦਾ ਦਿਲ ਦੁਖਿਆ ਤਾਂ ਉਹਦੇ ਲਈ ਮਾਫੀ ਮੰਗਦਾ ਹੈ ਔਰ ਬੇਅਦਬੀ ਦੇ ਦੋਸ਼ੀਆਂ ਨੇ ਹੋਈ ਸੀ, ਉਹਨਾਂ ਨੂੰ ਪਕੜ ਲਿਆ।
ਬੇਅਦਬੀ ਸਾਡੀ ਸਰਕਾਰ ਦੌਰਾਨ ਹੋਈ ਹੈ ਤੇ ਸਜ਼ਾ ਜਿਹੜੇ ਆ ਉਹਨਾਂ ਨੂੰ ਮਿਲੀ ਨਹੀਂ ਅਜੇ ਤੱਕ।
ਹੱਥੋਂ ਖੁੰਝੇ ਹੁਣ ਆਲ ਪਤਾਲ ਲਗਾਉਣ ਦਾ ਕੋਈ ਫਾਇਦਾ ਨਹੀਂ ਹੈ। ਹੁਣ ਤਾਂ ਪਲਾਹੀ ਹੱਥ ਮਾਰਦੇ ਫਿਰਦੇ ਨੇ, ਹੁਣ ਕੁਛ ਨਹੀਂ ਹੱਥ ਪੱਲੇ ਲੱਗਣਾ। ਸੋ ਇਸ ਕਰਕੇ ਜੇ ਜਦੋਂ ਸਰਕਾਰ ਦੇ ਵਿੱਚ ਬੰਦਾ ਹੁੰਦਾ ਉਦੋਂ ਨਿਮਰਤਾ ਨਾਲ ਚੱਲੇ, ਨੀਵਾਂ ਹੋ ਕੇ ਚੱਲੇ ਤਾਂ ਮੈਨੂੰ ਲੱਗਦਾ ਸਭ ਤੋਂ ਵਧੀਆ। ਪਰ ਜਦੋਂ ਸਰਕਾਰ 'ਚ ਹੁੰਦੇ ਸੀ ਉਦੋਂ ਮੋਢਿਆਂ ਉੱਤੋਂ ਦੀ ਥੁੱਕਦੇ ਸੀ, ਅੱਜ ਉਹ ਗੁਰੂ ਘਰਾਂ 'ਚ ਜਾ ਕੇ ਮਾਫੀਆਂ ਮੰਗਦੇ ਫਿਰਦੇ ਨੇ। ਉਹਦੇ ਨਾਲ ਉਹੋ ਜਿਹੇ ਕੰਮ ਹੀ ਨਾ ਕਰੋ, ਕੰਮ ਉਹ ਕਰੋ ਜਿਹ 'ਚ ਮਾਫੀ ਮੰਗਣ ਦੀ ਲੋੜ ਨਾ ਪਵੇ। ਸੱਚੇ ਪਾਤਸ਼ਾਹ ਮਾਲਕ ਪ੍ਰਭੂ ਹਮੇਸ਼ਾ ਦੇਖਦਾ, ਚਾਹੇ ਕੋਈ ਲੁੱਕ ਕੇ ਵੀ ਤੁਸੀਂ ਮਾੜਾ ਕੰਮ ਕਰ ਲਓ, ਉਹ 'ਤੇ ਵੀ ਨਿਗਾਹ ਬਣੀ ਹੋਈ ਆ। ਸੋ ਇਸ ਕਰਕੇ ਜਦੋਂ ਸਾਡੀਆਂ ਅੱਖਾਂ ਖੁੱਲ੍ਹੀਆਂ ਦੇ ਸਾਹਮਣੇ ਇਹੋ ਜਿਹੇ ਘਿਨਾਉਣੇ ਕੰਮ ਕੀਤੇ ਨੇ ਤਾਂ ਉਹਦੀ ਸਜ਼ਾ ਸੱਚੇ ਪਾਤਸ਼ਾਹ ਨੇ ਦੇਣੀ ਹੈ ਔਰ ਤੁਹਾਡੇ ਸਾਹਮਣੇ ਹੈ ਸਾਰਾ ਕੁਛ।
ਉਹਨਾਂ ਦਾ ਇਹ ਵੀ ਕਹਿਣਾ ਕਿ ਹੁਣ ਸਾਡੀ ਸਰਕਾਰ ਆਏਗੀ ਤਾਂ ਦੋਸ਼ੀਆਂ ਨੂੰ ਫੜ ਕੇ ਜੇਲ੍ਹ 'ਚ ਭੇਜਿਆ ਜਾਏਗਾ।
ਉਹਦਾ ਕਹਿਣਾ ਕਹਿੰਦੇ ਡਾਇਨਾਸੋਰ ਆਜੂ ਪਰ ਅਕਾਲੀਆਂ ਦੀ ਸਰਕਾਰ ਨਹੀਂ ਆਉਂਦੀ। ਸੋ ਇਸ ਕਰਕੇ ਭੁੱਲ ਜਾਣ ਵੀ ਉਹਨਾਂ ਦੀ ਸਰਕਾਰ ਆਊਗੀ, ਮੁਸ਼ਕਲ ਹੈ। ਹੁਣ ਤਾਂ ਦੇਖੋ ਆਉਣ ਵਾਲੇ ਸਮੇਂ 'ਚ ਜਿਹੜਾ ਅ, ਕਲਾ ਮੱਚੀ ਹੋਈ ਹੈ ਅਕਾਲੀ ਦਲ 'ਚ, ਕਾਂਗਰਸ 'ਚ ਲਾ ਲਓ, ਵੀ ਇੱਕ ਦੂਜੇ ਨੂੰ ਠਿੱਬੀ ਲਾਉਣ ਦੀ, ਉਹ ਬਸ ਪਰਮਾਤਮਾ ਹੀ ਦੇਖਦਾ, ਅਸੀਂ ਉਹਦੇ ਬਾਰੇ ਕੁਝ ਨਹੀਂ ਕਹਿ ਸਕਦੇ।
ਸਰ।